ਕਹਾਣੀ ਨੇ ਪੂਰੀ ਤਰ੍ਹਾਂ ਬੰਨ੍ਹੀ ਰੱਖਿਆ ਹੈ। ਮੈਂ ਓਨੀ ਦੇਰ ਇਸ ਕਰਕੇ ਨਹੀਂ ਬੈਠੀ ਰਹੀ ਕਿ ਮੇਰਾ ਸੀਨ ਬਾਅਦ ਵਿੱਚ ਆਉਣਾ ਤੇ ਉਹ ਵੇਖ ਕੇ ਜਾਣਾ ਹੈ। ਇੱਕ ਵੱਖਰੀ ਕਿਸਮ ਦੀ ਕਹਾਣੀ ਹੈ, ਹਟ ਕੇ। ਜਿਵੇਂ ਹੋਰ ਫਿਲਮਾਂ ਵੀ ਆ ਰਹੀਆਂ, ਚਲੋ ਖੈਰ ਫਿਲਮਾਂ ਬਣਾਉਣ ਵਾਲੇ ਸਾਰੇ ਆਪੋ ਆਪਣਾ ਜ਼ੋਰ ਲਾਉਂਦੇ ਨੇ, ਪਰ ਕੁਝ ਥੋੜ੍ਹੀ ਹਟ ਕੇ ਹੈ ਫਿਲਮ, ਉਹਦੇ ਕਰਕੇ ਇਹ ਮੈਨੂੰ ਜ਼ਿਆਦਾ ਚੰਗੀ ਲੱਗ ਰਹੀ ਹੈ। ਬਾਕੀ ਤੇ ਤੁਸੀਂ ਸਾਰੇ ਦਰਸ਼ਕ ਹੋ, ਦਰਸ਼ਕਾਂ ਨੇ ਦੱਸਣਾ ਹੈ ਕਿ ਅਸੀਂ ਕੀ ਕੀਤਾ ਹੈ ਤੇ ਕੀ ਨਹੀਂ ਕੀਤਾ। ਤੇ ਇਹ ਮੇਰੇ ਕੋਲ ਨੇ ਵੀਰ ਜੀ, ਜਿਨ੍ਹਾਂ ਨੇ ਬਹੁਤ ਸੋਹਣਾ ਗਾਇਆ ਵੀ ਹੈ ਔਰ ਲਿਖਿਆ ਵੀ ਹੈ। ਬਿਲਕੁਲ ਹਟ ਕੇ ਹੈ। ਆਮ ਕਹਾਣੀਆਂ ਅਸੀਂ ਰੋਜ਼ ਵੇਖਦੇ ਹਾਂ, ਬੜੀਆਂ ਫਿਲਮਾਂ ਵੇਖਦੇ ਹਾਂ, ਉਹਨਾਂ ਨਾਲੋਂ ਸਭ ਕੁਝ ਹਟ ਕੇ ਹੈ। ਮੈਂ ਇਹਨਾਂ ਸਾਰਿਆਂ ਨੂੰ ਬਹੁਤ ਪਿਆਰ ਕਰਦੀ ਹਾਂ, ਬਹੁਤ ਵਧਾਈ ਦਿੰਦੀ ਹਾਂ। ਤੇ ਇਹ ਤੇ ਹੁਣ ਤੁਹਾਡੇ ਤੇ ਛੱਡਦੀ ਹਾਂ ਕਿ ਤੁਸੀਂ ਦੱਸੋ ਕਿ ਤੁਹਾਨੂੰ ਬਾਕੀਆਂ ਫਿਲਮਾਂ ਤੇ ਇਹਨਾਂ ਦੇ ਵਿੱਚ ਕੀ ਫਰਕ ਕੀ ਨਜ਼ਰ ਆਉਂਦਾ।